ਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਟੌਪਿਕ ਪੋਲੀਟੀਕਲ ਸਾਇੰਸ ਦਾ ਅਮਰੀਕਨ ਸੁਪਰੀਮ ਕੋਰਟ ਤੇ ਨਿਆਇਕ ਪੁਨਰ ਨਿਰੀਖਣ। ਇਹਦੇ ਵਿੱਚ ਪਹਿਲਾਂ ਆਪਾਂ ਅਮਰੀਕਨ ਸੁਪਰੀਮ ਕੋਰਟ ਵਾਲਾ ਕਰਾਂਗੇ ਟੌਪਿਕ, ਜਿਹਦੇ ਵਿੱਚ ਜਿਹੜਾ ਸੁਪਰੀਮ ਕੋਰਟ ਆ ਉਹਦੇ ਜਿਹੜੇ ਕਿ ਇਹਦੇ ਵਿੱਚ ਕੀ ਉਹਦੀ ਬਣਤਰ ਹੈ ਅਤੇ ਕੀ ਜੱਜਾਂ ਦੀ ਕਿਵੇਂ ਨਿਯੁਕਤੀ ਹੁੰਦੀ ਹੈ ਅਤੇ ਕੀ ਯੋਗਤਾਵਾਂ ਨੇ, ਕੀ ਕਾਰਜਕਾਲ ਹੈ ਅਤੇ ਕਿਵੇਂ ਉਹਨਾਂ ਨੂੰ ਅਹੁਦੇ ਤੋਂ ਆਪਾਂ ਵੱਖ ਕਰ ਸਕਦੇ ਹਾਂ ਅਤੇ ਜਿਹੜਾ ਸੁਪਰੀਮ ਕੋਰਟ ਦਾ ਕੀ ਅਧਿਕਾਰ ਖੇਤਰ ਹੈ, ਕੀ ਉਹਦੀਆਂ ਸ਼ਕਤੀਆਂ ਨੇ ਅਤੇ ਕੀ ਕੀ ਉਹਦੀ ਭੂਮਿਕਾ, ਇਹ ਸਾਰਾ ਟੌਪਿਕ ਆਪਾਂ ਇਸ ਵੀਡੀਓ 'ਚ ਕਰਾਂਗੇ। ਬਾਕੀ ਤੁਹਾਡੇ ਪੋਲੀਟੀਕਲ ਸਾਇੰਸ ਦੇ ਸਾਰੇ ਟੌਪਿਕ ਆਪਾਂ ਨੇ ਅਲੱਗ ਤੋਂ ਪਲੇਲਿਸਟ ਬਣਾਤੀ, ਜਿਹਦੇ ਵਿੱਚ ਸਮੈਸਟਰ 5th ਦੇ ਹਿਸਟਰੀ ਐਂਡ ਪੋਲੀਟੀਕਲ ਸਾਇੰਸ ਤੁਹਾਨੂੰ ਮਿਲ ਜਾਣਗੇ ਵੀਡੀਓਜ਼, ਠੀਕ ਹੈ। ਸੋ ਤੁਸੀਂ ਚੈਨਲ 'ਤੇ ਵਿਜ਼ਿਟ ਕਰਕੇ ਬਾਕੀ ਸਾਰੇ ਟੌਪਿਕ ਦੇਖ ਸਕਦੇ ਹੋ, ਅਲੱਗ ਤੋਂ ਪਲੇਲਿਸਟ ਆਪਾਂ ਨੇ ਹੁਣ ਬਣਾਤੀ ਅਤੇ ਜਿਹੜਾ ਟੋਟਲੀ ਟੌਪਿਕ ਵੀ ਤੁਹਾਡੇ ਅਪਲੋਡ ਹੋ ਚੁੱਕੇ ਨੇ। ਹਾਂਜੀ, ਸੁਪਰੀਮ ਕੋਰਟ ਇਹ ਆਪਾਂ ਕਰ ਰਹੇ ਹਾਂ ਰਾਜੇ ਅਮਰੀਕਨ ਸੁਪਰੀਮ ਕੋਰਟ। ਸਭ ਤੋਂ ਪਹਿਲਾਂ ਜੋ ਇਹਦੇ ਵਿੱਚ ਪਹਿਲਾਂ ਇੰਟਰੋਡਕਸ਼ਨ। ਹਾਂਜੀ, ਸੁਪਰੀਮ ਕੋਰਟ ਅਮਰੀਕਾ ਦੀ ਸਰਬ ਉੱਚ ਸੰਘੀ ਅਦਾਲਤ ਹੈ। ਇਹਦੀ ਸਥਾਪਨਾ ਜਿਹੜੀ 1789, 1789 ਦੇ ਵਿੱਚ। ਹਾਂਜੀ, 1789 ਦੇ ਸੰਵਿਧਾਨ ਦੀ ਧਾਰਾ 3 ਦੇ ਭਾਗ ਪਹਿਲੇ ਦੁਆਰਾ ਕੀਤੀ ਗਈ ਇਹਦੀ ਵਿਵਸਥਾ ਅਤੇ ਸੰਵਿਧਾਨ ਦੀ ਧਾਰਾ 3 ਦੇ ਭਾਗ 1, ਸੈਕਸ਼ਨ 1 ਦੇ ਵਿੱਚ ਸੰਯੁਕਤ ਰਾਜ ਦੀ ਨਿਆਂਇਕ ਸ਼ਕਤੀ ਇੱਕ ਸੁਪਰੀਮ ਕੋਰਟ ਤੇ ਅਜਿਹੀਆਂ ਦੂਜੀਆਂ ਛੋਟੀਆਂ ਅਦਾਲਤਾਂ ਕੋਲ ਹੋਊਗੀ ਜਿਹੜੇ ਕਾਂਗਰਸ ਸਮੇਂ-ਸਮੇਂ 'ਤੇ ਜਿਹੜੇ ਸਥਾਪਿਤ ਕਰੂਗੀ। ਸੁਪਰੀਮ ਕੋਰਟ ਦੀ ਬਣਤਰ, Composition of the Supreme Court। Supreme Court ਦੇ ਜੱਜਾਂ ਦੀ ਸੰਖਿਆ ਕਾਂਗਰਸ ਦੁਆਰਾ ਨਿਸ਼ਚਿਤ ਕੀਤੀ ਜਾਂਦੀ ਹੈ। 1799 ਦੇ ਵਿੱਚ ਸੰਖਿਆ ਜਿਹੜੀ ਕਿ ਇੱਕ ਮੁੱਖ ਜੱਜ ਸੀ ਅਤੇ ਪੰਜ ਦੂਜੇ ਦਾ ਜੱਜ ਸੀ, ਮਤਲਬ ਕਿ ਜਿਹੜਾ ਮੁੱਖ ਜੱਜ ਸੀ ਉਹ 1 ਅਤੇ ਬਾਕੀ ਦੂਜੇ ਜੱਜ ਸੀ ਪੰਜ, ਮਤਲਬ ਕਿ ਟੋਟਲ ਗਿਣਤੀ ਹੋ ਗਈ 6। 1807 ਦੇ ਵਿੱਚ ਇਹ ਸੰਖਿਆ ਵੱਧ ਕੇ 7 ਹੋ ਗਈ ਅਤੇ 1837 ਦੇ ਵਿੱਚ 9, 1863 ਦੇ ਵਿੱਚ 10 ਅਤੇ 1869 ਦੇ ਵਿੱਚ ਘਟਾ ਕੇ 9 ਕਰਤੀ। ਅੱਜ ਵੀ ਸੁਪਰੀਮ ਕੋਰਟ ਦੇ ਜੱਜਾਂ ਦੀ ਸੰਖਿਆ ਕਿੰਨੀ ਹੈ? 9, ਜਿਹਦੇ ਵਿੱਚ ਇੱਕ ਮੁੱਖ ਜੱਜ ਅਤੇ ਅਦਰ ਜੱਜਸ ਹੈਗੇ ਨੇ 8। ਨੈਕਸਟ ਹੈਗਾ, ਹਾਂਜੀ, ਜਸਟਿਸ ਜੋਹਨ ਜੀ ਰਾਬਰਟਸ ਸੁਪਰੀਮ ਕੋਰਟ ਦੇ ਵਰਤਮਾਨ, ਮਤਲਬ ਕਿ ਹੁਣ ਤੁਸੀਂ ਕਰੰਟ ਚੈੱਕ ਕਰ ਸਕਦੇ ਵੀ ਹੁਣ ਦੇ ਟਾਈਮ ਕਿਹੜੇ ਨੇ, ਠੀਕ ਹੈ। ਅੱਗੇ ਹੈਗਾ ਜੱਜਾਂ ਦੀ ਨਿਯੁਕਤੀ, ਅਪੁਆਇੰਟਮੈਂਟ ਆਫ ਦਾ ਜੱਜਸ। ਸੰਵਿਧਾਨ ਦੀ ਧਾਰਾ 2 ਦੇ ਭਾਗ ਸੈਕਿੰਡ ਅਧੀਨ ਸੁਪਰੀਮ ਕੋਰਟ ਦੇ ਜੱਜਾਂ ਦੀ ਜਿਹੜੀ ਨਿਯੁਕਤੀ ਰਾਸ਼ਟਰਪਤੀ ਸੈਨੇਟ ਦੀ ਪ੍ਰਵਾਨਗੀ ਨਾਲ ਕਰਦਾ ਅਤੇ ਕਈ ਵਾਰੀ ਸੈਨੇਟ ਨੇ ਰਾਸ਼ਟਰਪਤੀ ਦੁਆਰਾ ਪ੍ਰਸਤਾਵਿਤ ਨਾਮਾਂ 'ਤੇ ਪ੍ਰਵਾਨਗੀ ਦੇਣ ਤੋਂ ਨਾ ਵੀ ਕਰ ਦਿੱਤੀ ਜਾਂਦੀ ਹੈ। ਅਤੇ ਜਿਵੇਂ ਕਿ ਐਗਜ਼ਾਮਪਲ ਦੇ ਤੌਰ 'ਤੇ 1930 ਦੇ ਵਿੱਚ ਰਾਸ਼ਟਰਪਤੀ ਹੂਵਰ ਦੁਆਰਾ ਪ੍ਰਸਤਾਵਿਤ ਜਿਹੜਾ ਜੌਨ ਪਾਰਕਰ, 1968 ਦੇ ਵਿੱਚ ਰਾਸ਼ਟਰਪਤੀ ਜੌਨਸਨ ਦੁਆਰਾ ਪ੍ਰਸਤਾਵਿਤ ਏਬੇ ਫੋਰਟਸ ਅਤੇ 1970 ਦੇ ਵਿੱਚ ਰਾਸ਼ਟਰਪਤੀ ਨਿਕਸਨ ਦੁਆਰਾ ਹੈਰਲਡ ਕ੍ਰਾਸਵੇਲ ਦੇ ਨਾਂ ਉੱਤੇ ਸੈਨੇਟ ਨੇ ਆਪਣੀ ਪ੍ਰਵਾਨਗੀ ਦੇਣ ਤੋਂ ਮਨ੍ਹਾ ਕਰਤਾ ਸੀ। ਤੇ 1981 ਦੇ ਵਿੱਚ ਰਾਸ਼ਟਰਪਤੀ ਰੀਗਨ ਦੁਆਰਾ ਪਹਿਲੀ ਵਾਰ ਇੱਕ ਇਸਤਰੀ ਸ਼੍ਰੀਮਤੀ ਸੈਂਡਰਾ ਓ ਕੋਨੋਰ ਦਾ ਨਾਂ ਸੁਪਰੀਮ ਕੋਰਟ ਦੇ ਜੱਜ ਦੀ ਨਿਯੁਕਤੀ ਲਈ ਤਜਵੀਜ਼ ਕੀਤਾ ਗਿਆ ਸੀ, ਜਿਸ ਉੱਤੇ ਸੈਨੇਟ ਨੇ ਪ੍ਰਵਾਨਗੀ ਦਿੱਤੀ ਸੀ। ਅੱਗੇ ਹੈਗਾ, ਰਾਸ਼ਟਰਪਤੀ ਬਰਾਕ ਓਬਾਮਾ ਦੁਆਰਾ ਆਪਣੇ ਕਾਰਜਕਾਲ ਦੇ ਦੌਰਾਨ ਦੋ ਇਸਤਰੀ ਜੱਜਾਂ, 2009 ਦੇ ਵਿੱਚ ਜਸਟਿਸ ਸੋਨੀਆ ਸੋਟੋਮੇਅਰ ਤੇ 2010 ਦੇ ਵਿੱਚ ਜਸਟਿਸ ਅਲੀਨਾ ਕੰਗਨ ਦੇ ਨਾਮ ਸੁਪਰੀਮ ਕੋਰਟ ਦੇ ਜੱਜਾਂ ਦੇ ਅਹੁਦੇ ਲਈ ਸਿਫਾਰਸ਼ ਕੀਤੀ ਗਈ ਸੀ, ਜਿਨ੍ਹਾਂ ਉੱਤੇ ਸੈਨੇਟ ਦੁਆਰਾ ਆਪਣੀ ਪ੍ਰਵਾਨਗੀ ਦਿੱਤੀ ਗਈ ਸੀ। ਤੇ ਇਸ ਤੋਂ ਇਲਾਵਾ ਰਾਜੇ, ਤੁਸੀਂ ਤੁਹਾਡਾ ਪਾਸਿੰਗ ਜਿਹੜਾ ਫਾਰਮੂਲਾ, ਉਹ ਵਾਲੀ ਵੀਡੀਓ ਜ਼ਰੂਰ ਦੇਖ ਲਓ। ਉਹਦੇ ਵਿੱਚ ਸਾਰਾ ਸਮਝਾਇਆ ਹੋਇਆ ਵੀ ਤੁਸੀਂ ਕਿਹੜੇ ਕਿਹੜੇ ਚੈਪਟਰ ਵਾਈਜ਼ ਸਟੱਡੀ ਕਰਨੀ ਆ। ਇਸ ਤੋਂ ਪਿੱਛੋਂ 2017 ਦੇ ਵਿੱਚ ਜਸਟਿਸ ਐਂਟੋਨਿਨ ਸਕਾਲੀਆ ਦੀ ਅਚਾਨਕ ਮੌਤ ਹੋ ਜਾਣ ਤੇ ਜਸਟਿਸ ਐਂਥਨੀ ਕੈਨੇਡੀ ਦੁਆਰਾ 81 ਸਾਲ ਦੀ ਉਮਰ ਦੇ ਵਿੱਚ ਆਪਣੇ ਅਹੁਦੇ ਤੋਂ ਅਸਤੀਫਾ ਦਿੱਤੇ ਜਾਣ ਦੇ ਨਤੀਜੇ ਵਜੋਂ ਸੁਪਰੀਮ ਕੋਰਟ ਦੇ ਦੋ ਜੱਜਾਂ ਦੇ ਅਹੁਦੇ ਖਾਲੀ ਹੋ ਗਏ, ਜਿਨ੍ਹਾਂ ਨੂੰ ਭਰਨ ਲਈ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਫਰਵਰੀ 2017 ਨੂੰ ਜਸਟਿਸ ਨੀਲ ਗੋਰਸਚ ਅਤੇ ਅਕਤੂਬਰ 2018 ਨੂੰ ਜਸਟਿਸ ਬਰੇਟ ਕਾਵਨਾਗ ਦੇ ਨਾਵਾਂ ਦੀ ਸੁਪਰੀਮ ਕੋਰਟ ਦੇ ਜੱਜਾਂ ਦੇ ਅਹੁਦੇ ਲਈ ਸਿਫਾਰਸ਼ ਕੀਤੀ ਗਈ ਸੀ, ਜਿਨ੍ਹਾਂ ਉੱਤੇ ਸੈਨੇਟ ਦੁਆਰਾ ਆਪਣੀ ਪ੍ਰਵਾਨਗੀ ਦਿੱਤੀ ਗਈ ਸੀ। ਅੱਗੇ ਹੈਗਾ ਜੱਜਾਂ ਦੀਆਂ ਯੋਗਤਾਵਾਂ। ਅਮਰੀਕੀ ਸੰਵਿਧਾਨ ਵਿੱਚ ਜੱਜਾਂ ਦੀਆਂ ਯੋਗਤਾਵਾਂ ਬਾਰੇ ਕੁਛ ਜ਼ਿਆਦਾ ਖਾਸ ਨਹੀਂ ਲਿਖਿਆ ਹੋਇਆ ਹੈਗਾ। ਸਿਰਫ ਇਹੀ ਕਿਹਾ ਹੋਇਆ ਕਿਸੇ ਵੀ ਵਿਅਕਤੀ ਨੂੰ ਸੁਪਰੀਮ ਕੋਰਟ ਦਾ ਜੱਜ ਨਿਯੁਕਤ ਕੀਤਾ ਜਾ ਸਕਦਾ, ਪਰ ਅਸਲ ਦੇ ਵਿੱਚ ਰਾਸ਼ਟਰਪਤੀ ਦੁਆਰਾ ਉੱਚੀਆਂ ਕਾਨੂੰਨੀ ਜਿਹੜੇ ਯੋਗਤਾਵਾਂ ਵਿਅਕਤੀ ਰੱਖਦਾ, ਉਹਨੂੰ ਹੀ ਜੱਜ ਨਿਯੁਕਤ ਕੀਤਾ ਜਾਂਦਾ। ਅਤੇ ਇਸ ਦੇ ਬਾਵਜੂਦ ਕਈ ਵਾਰੀ ਜੱਜਾਂ ਦੀਆਂ ਨਿਯੁਕਤੀਆਂ ਜਿਹੜੇ ਰਾਜਨੀਤਿਕ ਆਧਾਰ 'ਤੇ ਵੀ ਕੀਤੀਆਂ ਜਾਂਦੀਆਂ ਨੇ। ਸੁਪਰੀਮ ਕੋਰਟ ਦੇ ਜਿਹੜੇ ਭੂਤਪੂਰਵ ਜੱਜ ਜਸਟਿਸ ਮਾਰਸ਼ਲ ਇਸ ਅਹੁਦੇ ਤੋਂ ਲੱਗਣ ਤੋਂ ਪਹਿਲਾਂ ਰਾਸ਼ਟਰਪਤੀ ਜੌਨ ਐਡਮਜ਼ ਦੇ ਮੰਤਰੀ ਮੰਡਲ ਦੇ ਵਿੱਚ ਰਾਜ ਮੰਤਰੀ ਸੀ, ਠੀਕ ਹੈ। ਤੇ ਜਿਹੜੇ ਨੌ ਜੱਜ ਨੇ, ਇਹਨਾਂ ਵਿੱਚੋਂ ਛੇ ਰੋਮਨ ਕੈਥੋਲਿਕ ਤੇ ਪੰਜ ਯਹੂਦੀ। ਬਾਕੀ ਤੁਸੀਂ ਕਰੰਟ ਦੇਖ ਸਕਦੇ ਹੋ, ਠੀਕ ਹੈ। ਜੱਜਾਂ ਦਾ ਕਾਰਜਕਾਲ ਕਹਿੰਦਾ, ਟੈਨਿਊਰ ਆਫ ਦਾ ਜੱਜਸ। ਅਮਰੀਕਾ ਵਿੱਚ ਜੱਜ ਆਪਣੇ ਚੰਗੇ ਵਿਵਹਾਰ, ਗੁੱਡ ਬਿਹੇਵੀਅਰ ਤੱਕ ਆਪਣੇ ਅਹੁਦੇ 'ਤੇ ਰਹਿ ਸਕਦੇ ਨੇ ਅਤੇ ਉਹਨਾਂ ਦੇ ਰਿਟਾਇਰ ਹੋਣ ਦੀ ਉਮਰ ਨਿਸ਼ਚਿਤ ਨਹੀਂ ਹੈਗੀ। ਜਿਵੇਂ ਆਪਣੇ ਇੱਧਰ ਨਿਸ਼ਚਿਤ ਹੈ 62 ਸਾਲ ਤੇ 65 ਸਾਲ ਵਾਲੀ, ਉੱਧਰ ਨਹੀਂ ਹੈਗੀ। ਸੁਪਰੀਮ ਕੋਰਟ ਦੇ 65 ਸਾਲ ਦੇ ਜਿਹੜੇ ਉੱਚ ਹਾਈ ਕੋਰਟ ਦੇ 62 ਸਾਲ, ਉੱਥੇ ਨਿਸ਼ਚਿਤ ਨਹੀਂ ਹੈਗੀ। ਆਮ ਤੌਰ 'ਤੇ 70 ਸਾਲ ਦੀ ਉਮਰ ਪੂਰੀ ਕਰਨ 'ਤੇ ਰਿਟਾਇਰ ਹੋ ਜਾਂਦੇ ਨੇ, ਪਰ ਜੱਜਾਂ ਲਈ ਅਜਿਹਾ ਕਰਨਾ ਜ਼ਰੂਰੀ ਨਹੀਂ ਹੈਗਾ। ਅਤੇ ਜਸਟਿਸ ਹਿਊਗੋ ਬਲੇਕ ਨੇ 83 ਸਾਲ ਅਤੇ ਜਸਟਿਸ ਅਰਲ ਵਾਰਨ ਨੇ 77 ਸਾਲ ਦੀ ਉਮਰ ਦੇ ਵਿੱਚ ਇਹ ਅਹੁਦਾ ਛੱਡਿਆ ਸੀ। ਜਸਟਿਸ ਐਂਥਨੀ ਕੈਨੇਡੀ ਦੁਆਰਾ 81 ਸਾਲ ਦੀ ਉਮਰ ਪੂਰੀ ਕਰਨ ਪਿੱਛੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ।
1937 ਦੇ ਵਿੱਚ ਪਾਸ ਕੀਤੇ ਗਏ ਇੱਕ ਕਾਨੂੰਨ ਅਧੀਨ ਵਿਵਸਥਾ ਕੀਤੀ ਗਈ ਸੀ ਕਿ 10 ਸਾਲ ਸੁਪਰੀਮ ਕੋਰਟ ਦੇ ਜੱਜ ਦੇ ਰੂਪ ਦੇ ਵਿੱਚ ਕੰਮ ਕਰਨਾ, 70 ਸਾਲ ਦੀ ਉਮਰ ਪੂਰੀ ਕਰਨ ਪਿੱਛੋਂ ਰਿਟਾਇਰ ਹੋਣ ਵਾਲੇ ਜੱਜ ਨੂੰ ਉਹਦੀ ਆਖਰੀ ਤਨਖਾਹ ਜੀਵਨ ਭਰ ਲਈ ਪੈਨਸ਼ਨ ਦੇ ਰੂਪ ਦੇ ਵਿੱਚ ਦਿੱਤੀ ਜਾਊਗੀ। ਅਤੇ ਬਜ਼ੁਰਗ ਜੱਜਾਂ ਤੋਂ ਛੁਟਕਾਰਾ ਪਾਉਣ ਲਈ ਇਹ ਕੀਤੀ ਗਈ ਸੀ ਫਿਰ, ਪਰੰਤੂ ਫਿਰ ਵੀ ਜੱਜਾਂ ਦੁਆਰਾ ਅਹੁਦੇ ਤੋਂ ਅਸਤੀਫਾ ਦੇਣਾ ਉਹਨਾਂ ਦੀ ਇੱਛਾ 'ਤੇ ਡਿਪੈਂਡ ਕਰਦਾ ਸੀ। ਜੱਜਾਂ ਨੂੰ ਅਹੁਦੇ ਤੋਂ ਵੱਖ ਕਰਨਾ, ਜੱਜਾਂ ਨੂੰ ਭ੍ਰਿਸ਼ਟਾਚਾਰ, ਦੁਰਵਿਵਹਾਰ ਅਤੇ ਕਿਸੇ ਘੋਰ ਅਪਰਾਧ ਦੇ ਦੋਸ਼ ਵਿੱਚ ਮਹਾਂਦੋਸ਼ ਚਲਾ ਕੇ ਅਹੁਦੇ ਤੋਂ ਵੱਖ ਕੀਤਾ ਜਾ ਸਕਦਾ। ਅਤੇ ਜੱਜਾਂ ਨੂੰ ਅਹੁਦੇ ਤੋਂ ਵੱਖ ਕਰਨ ਲਈ ਦੋਸ਼ ਨਿਚਲੇ ਸਦਨ ਭਾਵ ਪ੍ਰਤੀਨਿਧੀ ਸਦਨ ਵਿੱਚ ਲਗਾਏ ਜਾਂਦੇ ਅਤੇ ਸਦਨ ਦੁਆਰਾ 2/3 ਬਹੁਮਤ ਨਾਲ ਦੋਸ਼ ਸਵੀਕਾਰ ਕਰ ਲਏ ਜਾਣ ਪਿੱਛੋਂ ਮਾਮਲਾ ਫਿਰ ਸੈਨੇਟ ਨੂੰ ਭੇਜਿਆ ਜਾਂਦਾ। ਸੈਨੇਟ ਫਿਰ ਜਿਹੜੇ ਹੁੰਦੇ ਨੇ, ਉਹਦੇ ਵਿੱਚ ਜਿੰਨੇ ਵੀ ਬਲੇਮ ਲੱਗੇ ਹੁੰਦੇ, ਉਹਨਾਂ ਦੀ ਛਾਣਬੀਨ ਕਰਦੇ ਨੇ। ਉਸ ਤੋਂ ਬਾਅਦ 2/3, ਠੀਕ ਹੈ, ਦੋ ਤਿਹਾਈ ਬਹੁਮਤ ਨਾਲ ਦੋਸ਼ਾਂ ਨੂੰ ਫਿਰ ਜੇ ਐਕਸੈਪਟ ਕਰ ਲੈਂਦੇ ਨੇ ਤਾਂ ਜਿਹੜੇ ਜੱਜ ਦੇ ਪ੍ਰਤੀ ਇਹ ਲਗਾਇਆ ਜਾਂਦਾ, ਫਿਰ ਉਹਨੂੰ ਅਹੁਦੇ ਤੋਂ ਅਲੱਗ ਕਰ ਦਿੱਤਾ ਜਾਂਦਾ। ਅਤੇ ਅੱਜ ਤੱਕ ਕੇਵਲ ਇੱਕ ਜੱਜ ਸੈਮੂਅਲ ਚੇਜ਼ ਦੇ ਵਿਰੁੱਧ 1805 ਦੇ ਵਿੱਚ ਮਹਾਂਦੋਸ਼ ਚਲਾਇਆ ਗਿਆ ਸੀ, ਪਰੰਤੂ ਜਿਹੜਾ ਬਹੁਮਤ ਨਾ ਮਿਲਣ ਕਰਕੇ ਫਿਰ ਉਹਨੂੰ ਅਹੁਦੇ ਤੋਂ ਅਲੱਗ ਨਹੀਂ ਕੀਤਾ ਜਾ ਸਕਿਆ ਸੀ। ਅੱਗੇ ਹੈਗਾ ਜੱਜਾਂ ਦੀ ਤਨਖਾਹ। ਸੰਵਿਧਾਨ ਦੇ ਅਨੁਸਾਰ ਇਹ ਵਿਵਸਥਾ ਕੀਤੀ ਗਈ, ਸੇਵਾ ਦੇ ਬਦਲੇ ਜੱਜਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ, ਜਿਹੜਾ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਘਟਾਇਆ ਨਹੀਂ ਜਾ ਸਕਦਾ। ਅਤੇ ਇਹ ਮੁਆਵਜ਼ਾ ਜਿਹੜਾ ਕਾਂਗਰਸ ਦੁਆਰਾ ਨਿਸ਼ਚਿਤ ਕੀਤਾ ਜਾਂਦਾ। ਅਤੇ ਹੁਣ ਸਮੇਂ ਸੁਪਰੀਮ ਕੋਰਟ ਦਾ ਜੱਜ ਆ $177,500 ਨੇ, ਠੀਕ ਹੈ। ਅਤੇ ਜਿਹੜੇ ਬਾਕੀ ਜੱਜਸ ਹੁੰਦੇ ਨੇ, ਉਹਨਾਂ ਦੇ $164,100 ਪ੍ਰਤੀ ਸਾਲ ਤਨਖਾਹ ਹੁੰਦੀ ਆ। ਅਤੇ ਸੁਪਰੀਮ ਕੋਰਟ ਦੇ ਜੱਜਾਂ ਨੂੰ 15 ਸਾਲ ਦੀ ਸੇਵਾ ਅਤੇ 65 ਸਾਲ ਦੀ ਉਮਰ ਪੂਰੀ ਕਰਨ ਦੇ ਪਿੱਛੋਂ 10 ਸਾਲ ਦੀ ਸੇਵਾ ਜਾਂ 70 ਸਾਲ ਦੀ ਉਮਰ ਪੂਰੀ ਕਰਨ ਤੋਂ ਪਿੱਛੋਂ ਰਿਟਾਇਰ ਹੋਣ 'ਤੇ ਉਹਨਾਂ ਨੂੰ ਪੈਨਸ਼ਨ ਵੀ ਦਿੱਤੀ ਜਾਂਦੀ ਆ। ਉਸ ਤੋਂ ਅੱਗੇ ਹੈਗਾ ਸੁਪਰੀਮ ਕੋਰਟ ਦੀ ਕਾਰਜ ਪ੍ਰਣਾਲੀ ਕਿਵੇਂ, working of the Supreme Court। Supreme Court ਦਾ ਜਿਹੜਾ ਰੈਗੂਲਰ ਸਮਾਗਮ ਸਾਲ ਅਕਤੂਬਰ ਮਹੀਨੇ ਤੋਂ ਪਹਿਲੇ ਜਿਹੜਾ ਮੰਡੇ ਨੂੰ ਸ਼ੁਰੂ ਹੁੰਦਾ ਅਤੇ ਅਗਲੇ ਸਾਲ ਦੇ ਜੂਨ ਮੰਥ ਦੇ ਮੱਧ ਤੱਕ ਚੱਲਦਾ। ਅਤੇ ਮੁੱਖ ਜੱਜ ਜਿਹੜਾ ਜ਼ਰੂਰਤ ਪੈਣ 'ਤੇ ਆਪਣਾ ਵਿਸ਼ੇਸ਼ ਜਿਹੜਾ ਸਮਾਗਮ ਵੀ ਬੁਲਾ ਸਕਦਾ। ਹਫ਼ਤੇ ਵਿੱਚ ਮੰਗਲਵਾਰ, ਬੁੱਧਵਾਰ, ਵੀਰਵਾਰ ਅਤੇ ਸ਼ੁੱਕਰਵਾਰ ਜਿਹੜੇ ਕਿ ਜੱਜ ਆਪਣਾ ਮੁਕੱਦਮਾ ਸੁਣਦੇ ਨੇ ਅਤੇ ਸ਼ਨੀਚਰਵਾਰ ਨੂੰ ਜਿਹੜਾ ਉਹਨਾਂ ਦੇ ਵਿੱਚ ਸਲਾਹ ਮਸ਼ਵਰਾ ਕਰਦੇ ਨੇ ਅਤੇ ਫਿਰ ਆਪਣਾ ਡਿਸੀਜ਼ਨ ਲਿਖਦੇ ਨੇ, ਅਤੇ ਜਿਹੜਾ ਡਿਸੀਜ਼ਨ ਦੀ ਸੁਣਵਾਈ ਹੁੰਦੀ ਆ ਮੰਡੇ ਨੂੰ। ਅੱਗੇ ਹੈਗਾ ਕੋਰਮ। ਸੁਪਰੀਮ ਕੋਰਟ ਦੇ ਬੈਠਕਾਂ ਦੀ 6 ਜੱਜਾਂ ਦਾ ਕੋਰਮ ਨਿਸ਼ਚਿਤ ਕੀਤਾ ਗਿਆ ਅਤੇ ਫੈਸਲੇ ਜਿਹੜੇ ਕਿ ਬਹੁ ਸੰਮਤੀ ਨਾਲ ਹੋ ਜਾਂਦੇ ਨੇ, ਮਤਲਬ ਕਿ ਆਪਸੀ ਸਹਿਮਤੀ ਨਾਲ ਹੋ ਜਾਂਦੇ ਨੇ। ਜ਼ਿਆਦਾ ਸਪੋਜ਼ ਜੇ ਆਪਾਂ ਜਿਹੜੇ ਹੈਗੇ ਨੇ 15 ਨੇ, ਤਾਂ 15 ਦੇ ਵਿੱਚੋਂ ਜੇ 10 ਨੇ ਉਹਨੂੰ ਐਕਸੈਪਟ ਕੀਤਾ, ਤਾਂ ਉਹਦੇ ਅਕੋਰਡਿੰਗ ਜਿਹੜੇ ਫੈਸਲੇ ਲਏ ਜਾਂਦੇ ਨੇ।
ਅਤੇ ਜੱਜ ਬਹੁਸੰਮਤੀ ਦੇ ਫੈਸਲੇ ਨਾਲ ਸਹਿਮਤ ਨਹੀਂ ਤਾਂ ਆਪਣੀ ਵੱਖਰੀ ਟਿੱਪਣੀ ਵੀ ਜਿਹੜੇ ਕਿ ਲਿਖ ਸਕਦੇ ਨੇ। ਸੁਪਰੀਮ ਕੋਰਟ ਦੇ ਸਾਰੇ ਫੈਸਲੇ ਅਤੇ ਜੱਜਾਂ ਦੇ ਜਿਹੜੇ ਕਿ ਰਾਵਾਂ ਨੇ, ਸਰਕਾਰੀ ਪੱਤਰਿਕਾ ਦੇ ਵਿੱਚ ਦਰਜ ਕੀਤੀਆਂ ਜਾਂਦੀਆਂ ਨੇ। ਅਤੇ ਅੱਗੇ ਹੈਗਾ ਸੁਪਰੀਮ ਕੋਰਟ ਦਾ ਸਥਾਨ, Seat of the Supreme Court। Supreme Court ਦਾ ਸਥਾਨ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ DC ਦੇ ਵਿੱਚ ਆ, ਜਿੱਥੇ ਬੈਠਕਾਂ ਜਿਹੜੇ ਕਿ ਚਿੱਟੇ ਸੰਗਮਰਮਰੀ ਭਵਨ ਦੇ ਵਿੱਚ ਹੁੰਦੀਆਂ ਨੇ। ਅੱਗੇ ਇਹਨਾਂ ਦਾ ਜਿਹੜੇ ਸ਼ਕਤੀਆਂ ਅਤੇ ਅਧਿਕਾਰ ਖੇਤਰ ਦੇਖਾਂਗੇ ਆਪਾਂ। ਸੁਪਰੀਮ ਕੋਰਟ ਦੀਆਂ ਜਿਹੜੀਆਂ ਸ਼ਕਤੀਆਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ, ਇੱਕ ਆਰੰਭਿਕ ਅਧਿਕਾਰ ਖੇਤਰ ਅਤੇ ਦੂਜਾ ਹੈਗਾ ਅਪੀਲੀ ਅਧਿਕਾਰ ਖੇਤਰ। ਓਰੀਜਨਲ, ਠੀਕ ਹੈ, ਅਤੇ ਇੱਕ ਅਪੀਲ ਦੇ ਤੌਰ 'ਤੇ। ਅਤੇ ਇਹਨਾਂ ਸ਼ਕਤੀਆਂ ਦਾ ਵਰਣਨ ਹੈਗਾ ਪ੍ਰਾਰੰਭਿਕ ਅਧਿਕਾਰ ਖੇਤਰ ਦੇ ਵਿੱਚ ਆ ਜਾਣਗੀਆਂ। ਪ੍ਰਾਰੰਭਿਕ ਅਧਿਕਾਰ ਖੇਤਰ ਦੇ ਵਿੱਚ ਉਹ ਸਾਰੇ ਮੁਕੱਦਮੇ ਆਉਂਦੇ ਨੇ ਜਿਹੜੇ ਸਿੱਧੇ ਸੁਪਰੀਮ ਕੋਰਟ ਦੇ ਵਿੱਚ ਜਾਂਦੇ ਨੇ, ਜਿਵੇਂ ਕਿ ਮੁਕੱਦਮੇ ਜਿਨ੍ਹਾਂ ਦਾ ਸੰਬੰਧ ਰਾਜਦੂਤਾਂ ਨਾਲ ਹੁੰਦਾ ਜਾਂ ਵਣਜ ਦੂਤ ਦੇ ਨਾਲ ਹੁੰਦਾ ਜਾਂ ਮੰਤਰੀਆਂ ਨਾਲ ਹੁੰਦਾ, ਜਾਂ ਉਹ ਮੁਕੱਦਮੇ ਜਿਹੜੇ ਸੈਂਟਰ ਸਰਕਾਰ ਇੱਕ ਪਾਸੇ, ਦੂਜੇ ਪਾਸੇ ਇੱਕ ਤੋਂ ਵੱਧ ਰਾਜ ਸਰਕਾਰਾਂ ਹੋਣ। ਅਤੇ ਥਰਡ ਉਹ ਹੁੰਦਾ ਦੋ ਜਾਂ ਦੋ ਤੋਂ ਵੱਧ ਰਾਜਾਂ ਦੇ ਵਿਚਕਾਰ ਪੈਦਾ ਹੋਣ ਝਗੜੇ ਜਾਂ ਕੋਈ ਇਹੋ ਜਿਹਾ ਵਿਵਾਦ ਪੈਦਾ ਹੋ ਗਿਆ ਜਿਨ੍ਹਾਂ ਦੇ ਵਿੱਚ ਇੱਕ ਪਾਰਟੀ ਸੰਯੁਕਤ ਰਾਜ ਅਮਰੀਕਾ ਹੋਵੇ ਅਤੇ ਦੂਜੇ ਪਾਸੇ ਕੋਈ ਵਿਦੇਸ਼ੀ ਨਾਗਰਿਕ ਸਰਕਾਰ ਹੋਵੇ, ਫੋਰਨ ਕੋਈ ਵੀ ਗੌਰਮੈਂਟ ਹੋਵੇ, ਜਾਂ ਉਹ ਮਾਮਲੇ ਜਿਨ੍ਹਾਂ ਦੇ ਵਿੱਚ ਇੱਕ ਪਾਸੇ ਰਾਜ ਦੀ ਸਰਕਾਰ ਅਤੇ ਦੂਜੇ ਪਾਸੇ ਇੱਕ ਰਾਜ ਦੇ ਨਾਗਰਿਕ ਹੋਣ, ਦੂਜੇ ਰਾਜ ਦੇ ਨਾਗਰਿਕ ਹੋਣ, ਇੱਕ ਪਾਸੇ ਇੱਕ ਰਾਜ ਦੇ ਨਾਗਰਿਕ, ਦੂਜੇ ਪਾਸੇ ਦੂਜੇ ਦੇ ਹੋਣ, ਠੀਕ ਹੈ। ਮਤਲਬ ਕਿ ਇੱਕ ਪਾਸੇ ਸਰਕਾਰ, ਦੂਜੇ ਪਾਸੇ ਰਾਜ ਦੇ ਨਾਗਰਿਕ ਹੋਣ ਕਿਸੇ ਹੋਰ ਰਾਜ ਦੇ। ਹਾਂਜੀ, 1803 ਦੇ ਵਿੱਚ ਮਾਰਵਰੀ ਬਨਾਮ ਮੈਡੀਸਨ ਦੇ ਫੈਸਲੇ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਕਾਂਗਰਸ ਕਾਨੂੰਨ ਰਾਹੀਂ ਸੁਪਰੀਮ ਕੋਰਟ ਦੇ ਪ੍ਰਾਰੰਭਿਕ ਅਧਿਕਾਰ ਖੇਤਰ ਵਿੱਚ ਕੋਈ ਪਰਿਵਰਤਨ ਨਹੀਂ ਕਰ ਸਕਦੀ। ਅੱਗੇ ਅਪੀਲੀ ਅਧਿਕਾਰ ਖੇਤਰ ਕਿਹੜੇ ਕਿਹੜੇ ਨੇ, ਜਿਹੜੇ ਕਿਸੇ ਹੋਰ ਅਦਾਲਤ ਦੇ ਵਿੱਚ ਸ਼ੁਰੂ ਹੋ ਕੇ ਫਿਰ ਅੱਗੇ ਅਪੀਲ ਦੇ ਤੌਰ 'ਤੇ ਸੁਪਰੀਮ ਕੋਰਟ ਦੇ ਵਿੱਚ ਜਾਂਦੇ ਨੇ? ਉਹ ਹੈਗਾ ਪਹਿਲਾਂ ਤਾਂ ਇਹ ਤਿੰਨ ਪ੍ਰਕਾਰ ਦੀਆਂ ਅਦਾਲਤਾਂ ਦੇ ਫੈਸਲੇ ਦੇ ਵਿਰੁੱਧ ਆਪਣੀਆਂ ਅਪੀਲਾਂ ਸੁਪਰੀਮ ਕੋਰਟ ਦੇ ਕੋਲ ਲਿਜਾਈਆਂ ਜਾ ਸਕਦੀਆਂ ਨੇ। ਫਸਟ ਹੈਗਾ ਰਾਜਾਂ ਦੀਆਂ ਅਦਾਲਤਾਂ ਦੇ ਫੈਸਲੇ ਵਿਰੁੱਧ, ਮਤਲਬ ਕਿ ਜੇ ਕਿਸੇ ਵੀ ਰਾਜ ਦੇ ਵਿੱਚ ਕੋਈ ਫੈਸਲਾ ਹੋਇਆ ਤਾਂ ਉਹਨਾਂ ਦੇ ਵਿਰੁੱਧ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਹੋ ਸਕਦੀ ਆ। ਅਮਰੀਕਾ ਦੇ ਵਿੱਚ ਸੰਘੀ ਅਦਾਲਤਾਂ ਤੋਂ ਇਲਾਵਾ ਰਾਜਾਂ ਨੇ ਜਿਹੜੇ ਵੱਖਰੀਆਂ ਅਦਾਲਤਾਂ ਵੀ ਨੇ, ਅਤੇ ਇਹਨਾਂ ਤੋਂ ਇਲਾਵਾ ਅਮਰੀਕਾ ਵਿੱਚ ਸੰਘੀ ਸੰਵਿਧਾਨ ਅਤੇ ਸੰਵਿਧਾਨ ਦੁਆਰਾ ਬਣਾਏ ਗਏ ਕਾਨੂੰਨ ਅਤੇ ਦੂਜੇ ਦੇਸ਼ਾਂ ਨਾਲ ਕੀਤੀਆਂ ਜਾਣ ਵਾਲੀਆਂ ਸੰਧੀਆਂ ਨੂੰ ਸਰਬਉੱਚਤਾ ਦਿੱਤੀ ਗਈ ਆ, ਅਤੇ ਰਾਜ ਸਰਕਾਰ ਦੁਆਰਾ ਪਾਸ ਕੀਤੇ ਗਏ ਕਾਨੂੰਨ ਸੰਘੀ ਸੰਵਿਧਾਨ ਅਤੇ ਸੰਘੀ ਸੰਵਿਧਾਨ ਅਧੀਨ ਪਾਸ ਕੀਤੇ ਗਏ ਕਾਨੂੰਨਾਂ ਦੇ ਅਨੁਸਾਰ ਹੋਣਾ ਜ਼ਰੂਰੀ ਆ। ਅਤੇ ਜੇ ਰਾਜ ਦੇ ਕਾਨੂੰਨ ਨੂੰ ਰਾਜ ਦੀ ਉੱਚ ਅਦਾਲਤ ਦੇ ਵਿੱਚ ਇਸ ਆਧਾਰ 'ਤੇ ਜਿਹੜਾ ਚੈਲੰਜ ਕੀਤਾ ਗਿਆ ਕਿ ਸੰਬੰਧਿਤ ਕਾਨੂੰਨ ਸੰਘੀ ਸੰਵਿਧਾਨ ਜਾਂ ਸੰਘੀ ਕਾਨੂੰਨ ਦੀ ਉਲੰਘਣਾ ਕਰਦਾ, ਤਾਂ ਰਾਜ ਦੀ ਉੱਚ ਅਦਾਲਤ ਦੁਆਰਾ ਇਸ ਮਾਮਲੇ ਦੇ ਸੰਬੰਧ ਵਿੱਚ ਫੈਸਲੇ ਨੂੰ ਸੁਪਰੀਮ ਕੋਰਟ ਅਪੀਲ ਦੇ ਰੂਪ 'ਚ ਲਿਜਾਇਆ ਸਕਦਾ। ਅੱਗੇ ਹੈਗਾ, ਜ਼ਿਲ੍ਹਾ ਅਦਾਲਤ ਦੇ ਫੈਸਲਿਆਂ ਵਿਰੁੱਧ ਅਪੀਲਾਂ ਹੁੰਦੀਆਂ ਨੇ, ਸਰਕਿਟ ਅਪੀਲੀ ਅਦਾਲਤ ਦੇ ਫੈਸਲੇ ਵਿਰੁੱਧ ਅਪੀਲਾਂ ਹੁੰਦੀਆਂ ਨੇ, ਠੀਕ ਹੈ। ਅਤੇ ਹੁਣ ਅੱਗੇ ਇਹਦੀਆਂ ਸ਼ਕਤੀਆਂ ਕਿਹੜੀਆਂ ਕਿਹੜੀਆਂ ਨੇ? ਹਾਂਜੀ, ਸੰਵਿਧਾਨ ਦੀ ਰਾਖੀ ਅਤੇ ਵਿਆਖਿਆ ਕਰਨਾ। ਸੁਪਰੀਮ ਕੋਰਟ ਨਿਆਂਇਕ ਪੁਨਰ ਨਿਰੀਖਣ ਦੀ ਸ਼ਕਤੀ ਦੇ ਪ੍ਰਯੋਗ ਅਧੀਨ ਕਾਂਗਰਸ ਦੁਆਰਾ ਪਾਸ ਕੀਤੇ ਗਏ ਕਾਨੂੰਨਾਂ, ਜਿਹੜੇ ਕਾਰਜ ਸਾਧਕੀ ਆਦੇਸ਼ ਨੇ, ਆਰਡਰਸ ਨੇ ਜਾਂ ਜਿਹੜੀਆਂ ਐਗਰੀਮੈਂਟਸ ਨੇ, ਉਹਨਾਂ ਦੀ ਪਰਖ ਕਰਦੀ ਆ ਅਤੇ ਸੰਵਿਧਾਨ ਦੇ ਵਿਰੁੱਧ ਹੋਣ ਦੀ ਸਥਿਤੀ ਦੇ ਵਿੱਚ ਜਿਹੜੀਆਂ ਵੀ ਕੋਈ ਹੈਗੀਆਂ ਨੇ, ਮਤਲਬ ਕਿ ਉਹਨਾਂ ਦੀ ਇਨਵੈਸਟੀਗੇਸ਼ਨ ਹੁੰਦੀ ਆ। ਫਿਰ ਜਿਹੜੀਆਂ ਗੈਰ ਕਾਨੂੰਨੀ ਹੁੰਦੀਆਂ ਨੇ ਜਾਂ ਮਤਲਬ ਕਿ ਉਹਨਾਂ ਨੂੰ ਜਾਂਚ ਪੜਤਾਲ ਕਰਨ ਤੋਂ ਬਾਅਦ ਦੱਸਦੇ ਨੇ ਵੀ ਇਹ ਗੈਰ ਕਾਨੂੰਨੀ ਨੇ ਜਾਂ ਅਸੰਵਿਧਾਨਿਕ ਘੋਸ਼ਿਤ ਕਰ ਸਕਦੀ ਆ। ਨਾਗਰਿਕਾਂ ਦੇ ਅਧਿਕਾਰਾਂ ਦੀ ਰੱਖਿਆ ਕਰਨਾ, Protection of rights of the citizens। Supreme Court ਅਮਰੀਕੀ ਸੰਵਿਧਾਨ ਦੇ ਵਿੱਚ ਸ਼ਾਮਲ ਨਾਗਰਿਕਾਂ ਦੇ ਅਧਿਕਾਰਾਂ ਦੀ ਪਹਿਰੇਦਾਰ ਆ ਅਤੇ ਜ਼ਰੂਰਤ ਪੈਣ 'ਤੇ ਅਧਿਕਾਰਾਂ ਦੀ ਰਾਖੀ ਲਈ ਹੁਕਮਨਾਮੇ ਜਾਰੀ ਕਰ ਸਕਦੀ ਆ। ਅੱਗੇ ਹੈਗਾ ਮੁਕੱਦਮਿਆਂ ਦੀ ਤਬਦੀਲੀ, ਟਰਾਂਸਫਰ ਆਫ the cases. ਕਿਸੇ ਵੀ ਪਾਰਟੀ ਦੀ ਬੇਨਤੀ ਸੁਪਰੀਮ ਕੋਰਟ ਹੇਠਲੀਆਂ ਸੰਘੀ ਅਦਾਲਤਾਂ ਵਿੱਚੋਂ ਕੋਈ ਵੀ ਮੁਕੱਦਮਾ ਆਪਣੇ ਕੋਲ ਤਬਦੀਲ ਕਰ ਸਕਦੀ ਆ ਅਤੇ ਇਸ ਸੰਬੰਧੀ ਨਿਰਣੇ ਦੇ ਸਕਦੀ ਆ। ਅੱਗੇ ਹੈਗਾ ਸਲਾਹਕਾਰੀ ਕਾਰਜ ਕਰਨ ਤੋਂ ਨਾ। ਅਮਰੀਕੀ ਸੁਪਰੀਮ ਕੋਰਟ ਕਾਰਜਪਾਲਿਕਾ ਜਾਂ ਵਿਧਾਨਪਾਲਿਕਾ ਨੂੰ ਕਿਸੇ ਵੀ ਮਾਮਲੇ ਦੇ ਸੰਬੰਧ ਦੇ ਵਿੱਚ ਪਹਿਲਾਂ ਸਲਾਹ ਨਹੀਂ ਦਿੰਦੀ। ਉਹ ਕਿਸੇ ਕਾਨੂੰਨ ਦੇ ਪਾਸ ਕੀਤੇ ਜਾਣ 'ਤੇ, ਕਾਰਜ ਸਾਧਕੀ ਆਦੇਸ਼ ਜਾਰੀ ਕੀਤੇ ਜਾਣ ਦੇ ਪਿੱਛੋਂ, ਉਹਨਾਂ ਦੇ ਸੰਬੰਧ ਵਿੱਚ ਕੋਈ ਵੀ ਕਾਨੂੰਨੀ ਪ੍ਰਸ਼ਨ ਉਠਾਏ ਜਾਣ ਤੋਂ ਪਿੱਛੋਂ ਕਾਰਵਾਈ ਕਰਦੀ ਹੈ। ਅੱਗੇ ਕਨਕਲੂਜ਼ਨ ਹੈ। ਹਾਂਜੀ, ਇਹਦੀ ਭੂਮਿਕਾ ਵੀ ਆਪਾਂ ਨਾਲ ਦੀ ਨਾਲ ਰੀਡ ਕਰ ਲੈਂਦੇ ਹਾਂ। ਸੰਸਾਰ ਦੀ ਸਭ ਤੋਂ ਸ੍ਰੇਸ਼ਟ ਅਦਾਲਤ ਹੋਣ ਦਾ ਮਾਣ ਹਾਸਿਲ ਹੈ, ਠੀਕ ਹੈ, ਜਿਹੜੀ ਅਮਰੀਕਾ ਦੇ ਸੁਪਰੀਮ ਕੋਰਟ ਆ। ਇਹਦੇ ਵਿੱਚ ਭੂਮਿਕਾ ਕਿਹੜੇ ਕਿਹੜੇ ਨੇ? ਸੰਵਿਧਾਨ ਦੀ ਅੰਤਿਮ ਵਿਆਖਿਆਕਾਰ ਦੇ ਰੂਪ ਦੇ ਵਿੱਚ ਹੁੰਦੀ ਹੈ ਇਹ, ਠੀਕ ਹੈ। ਅੱਗੇ ਹੈਗਾ ਸੰਵਿਧਾਨ ਦੇ ਰੱਖਿਅਕ ਦੇ ਰੂਪ ਦੇ ਵਿੱਚ ਹੈ ਇਹ। ਅਤੇ ਨੈਕਸਟ ਸੰਵਿਧਾਨ ਦੇ ਵਿਕਾਸ ਦੇ ਵਿੱਚ ਭੂਮਿਕਾ, ਠੀਕ ਹੈ। ਅਤੇ ਅੱਗੇ ਹੈਗਾ ਸੰਵਿਧਾਨ ਦੀਆਂ ਅਸਪਸ਼ਟਤਾਵਾਂ ਨੂੰ ਦੂਰ ਕਰਨ ਦੇ ਖੇਤਰ ਦੇ ਵਿੱਚ ਭੂਮਿਕਾ। ਸੰਘੀ ਸਰਕਾਰ ਦੀਆਂ ਸ਼ਕਤੀਆਂ ਦੇ ਵਿਸਥਾਰ ਦੇ ਵਿੱਚ ਨਿਭਾਈ ਗਈ ਭੂਮਿਕਾ। ਕਾਨੂੰਨ ਨਿਰਮਾਣ ਦੇ ਵਿੱਚ ਭੂਮਿਕਾ। ਨਾਗਰਿਕਾਂ ਦੇ ਅਧਿਕਾਰ ਅਤੇ ਸੁਤੰਤਰਤਾਵਾਂ ਦੀ ਰੱਖਿਆ ਦੇ ਰੂਪ ਦੇ ਵਿੱਚ। As guardian of the rights and liberties of the citizens। ਇੱਕ ਸੰਤੁਲਨ ਦੇ ਪਹੀਏ ਦੇ ਰੂਪ ਦੇ ਵਿੱਚ। ਹਾਂਜੀ, ਇਹ ਸੀ ਤੁਹਾਡਾ ਟੋਪਿਕ। Thanks.